ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ multivideo channel ਤੇ ਸਵਾਗਤ ਹੈ। ਮੈਂ ਬਣਾਉਣ ਜਾ ਰਹੀ ਹਾਂ ਜੀ ਅੱਜ ਆਟੇ ਦੇ ਹੈਲਦੀ ਮਟਰ। ਮੈਂ ਬਹੁਤ ਹੀ ਟੇਸਟੀ ਮਟਰ ਤੁਹਾਨੂੰ ਬਣਾ ਕੇ ਦਿਖਾਵਾਂਗੀ ਜੀ ਅੱਜ। ਮੈਂ ਲਿਆ ਜੀ ਇੱਕ ਕੌਲੀ ਆਟੇ ਦੀ, ਕਿਉਂਕਿ ਆਪਾਂ ਜਿਵੇਂ ਆ ਕਿ ਮੈਦੇ ਦੇ ਮਟਰ ਤੇ ਹਰ ਕੋਈ ਖਾਂਦੇ ਆਪਾਂ ਬਾਜ਼ਾਰ ਤੋਂ ਲੈ ਕੇ, ਹਨਾ, ਤਾਂ ਉਹ ਇੰਨੇ ਹੈਲਦੀ ਨਹੀਂ ਹੁੰਦੇ। ਮੈਦਾ ਆਪਣੀ ਸਿਹਤ ਲਈ ਕਿੰਨਾ ਮਾੜਾ ਹੁੰਦਾ, ਆਪ ਸਭ ਨੂੰ ਪਤਾ ਹੀ ਹੈ ਨਾ। ਆਪਾਂ ਬਣਾਵਾਂਗੇ ਅੱਜ ਘਰ ਬੱਚਿਆਂ ਵਾਸਤੇ ਦੇਸੀ ਘਿਓ ਦੇ ਵਿੱਚ ਬਹੁਤ ਹੀ ਹੈਲਦੀ ਟੇਸਟੀ ਮਟਰ। ਜੀਰਾ ਲਿਆ ਜੀ ਦੋ ਚਮਚ ਨਿੱਕੇ, ਇੱਕ ਚਾਹ ਪੱਤੀ ਵਾਲਾ ਚਮਚ ਮੈਂ ਲਿਆ ਜੀ ਅਜਵਾਇਣ ਦਾ। ਇਹਨਾਂ ਨੂੰ ਥੋੜਾ ਮੈਂ ਹੱਥਾਂ ਤੇ ਮਸਲ ਲਵਾਂਗੀ। ਅਜਵਾਇਣ। ਹੁਣ ਮੈਂ ਪਾਵਾਂਗੀ ਜੀ ਨਮਕ। ਨਮਕ ਇੱਕ ਚਮਚ ਮੈਂ ਲਿਆ ਵਾ, ਬਾਕੀ ਥੋੜਾ ਟੇਸਟ ਦੇ ਅਕੋਰਡਿੰਗ ਟਰਾਈ ਕਰ ਲਾਂਗੀ ਜੀ ਫੇਰ ਥੋੜਾ। ਹੁਣ ਮੈਂ ਮਿਲਾਵਾਂਗੀ ਜੀ ਇਹ 'ਚ ਦੇਸੀ ਘਿਓ। ਦੇਖੋ, ਮੈਂ ਮੈਲਟ ਕਰ ਲਿਆ ਪਹਿਲੇ ਇਹਨੂੰ। ਹੁਣ ਮੈਂ ਇਹਦੇ ਵਿੱਚ ਥੋੜਾ ਮਸਲਾਂਗੀ। ਸਾਰਾ ਪ੍ਰੋਸੈਸ ਧਿਆਨ ਨਾਲ ਦੇਖਿਓ, ਉਵੇਂ ਹੀ ਫਿਰ ਤੁਸੀਂ ਜੇ ਬਣਾਓਗੇ ਤੇ ਬਹੁਤ ਹੀ ਵਧੀਆ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਆਪਾਂ ਐਵੇਂ ਹੱਥਾਂ 'ਚ ਇਹਨਾਂ ਨੂੰ ਮਸਲਾਂਗੇ ਜੀ ਆਟੇ ਨੂੰ ਚੰਗੀ ਤਰ੍ਹਾਂ, ਜਿਹੜਾ ਵਿੱਚ ਮਿਕਸ ਅਪ ਹੋ ਜਾਏਗਾ ਆਟੇ ਦੇ। ਹੁਣ ਆਪਾਂ ਪਾਣੀ ਲਵਾਂਗੇ ਨਾਲ, ਥੋੜਾ ਥੋੜਾ ਪਾਣੀ ਲਾਵਾਂਗੇ। ਆਟਾ ਹੁਣ ਦੇਖੋ ਜੀ ਮੇਰਾ ਨਰਮ ਹੋ ਚੁੱਕਿਆ ਵਾ। ਹੁਣ ਇਹਨੂੰ ਮੈਂ ਦਸ ਮਿੰਟ ਲਈ ਰੈਸਟ ਤੇ ਰਹਿਣ ਦੇਵਾਂਗੀ, ਢੱਕ ਕੇ ਰੱਖ ਦਾਂਗੀ ਜੀ। ਫਿਰ ਆਪਾਂ ਇਹਦੇ ਤੋਂ ਨਿੱਕੇ ਨਿੱਕੇ ਪੇੜੇ ਬਣਾ ਕੇ ਫਿਰ ਇਹਨਾਂ ਨੂੰ ਵੇਲ ਲਵਾਂਗੇ ਜੀ। ਹੁਣ ਮੈਂ ਗੈਸ ਤੇ ਪੈਨ ਚੜਾਵਾਂਗੀ ਜੀ। ਹੁਣ ਮੈਂ ਇਹ 'ਚ ਪਾਵਾਂਗੀ ਦੇਸੀ ਘਿਓ। ਮੈਂ ਦੇਸੀ ਘਿਓ ਪਾ ਦਿੱਤਾ ਹੋਇਆ ਵਿੱਚ, ਮੈਲਟ ਹੋਣ ਦਾ ਪਿਆ ਵਾ, ਤਦ ਤਾਈਂ ਮੈਂ ਮਟਰਾਂ ਨੂੰ ਵੇਲ ਲਵਾਂਗੀ। ਅੱਜ ਮਟਰਾਂ ਨੂੰ ਮੈਂ ਥਾਲੀ ਤੇ ਵੇਲਾਂਗੀ, ਕਿਉਂਕਿ ਚਕਲੇ ਤੇ ਤੇ ਵੱਡੀ ਥੋੜੀ ਜਿਹੀ ਬਣ ਜੇਗੀ ਲੋਈ।
ਹਾਂਜੀ, ਮੈਂ ਰੋਟੀ ਵੇਲ ਲਈ ਹੋਈ ਹੈ, ਕਿਉਂਕਿ ਇਹ ਤਾਂ ਮਤਲਬ ਇਦਾਂ ਦੀ ਰੋਟੀ ਬਣੀ ਹੈ, ਇਹ ਤਾਂ ਕਰਕੇ ਬਣੀ ਹੈ ਕਿਉਂਕਿ ਘਿਓ ਮੇਰੇ ਕੋਲ ਜ਼ਿਆਦਾ ਪੈ ਗਿਆ। ਘਿਓ ਵੈਸੇ ਵੀ ਜ਼ਿਆਦਾ ਵੀ ਹੋਏ ਮੁਸ਼ਕਲ ਨਹੀਂ ਕੋਈ ਵੀ, ਕਿਉਂਕਿ ਆਪਣਾ ਦੇਸੀ ਘਿਓ ਮਾੜਾ ਥੋੜੀ ਨਾ ਵਾ। ਅਸੀਂ ਤੇ ਬੱਚਿਆਂ ਦੀ ਹੈਲਥ ਵਾਸਤੇ ਬਣਾਉਣਾ ਨਾ ਵਧੀਆ। ਮੈਂ ਅਕਸਰ ਬੱਚਿਆਂ ਨੂੰ ਇਵੇਂ ਹੀ ਬਣਾ ਕੇ ਦਿੰਦੀ ਹੁੰਦੀ ਆ ਇਹਨਾਂ ਦਾ। ਹਾਂਜੀ, ਵੇਖੋ ਜੀ, ਮਟਰ ਬਣ ਕੇ, ਆਟੇ ਵਾਲੇ ਮਟਰ ਬਣ ਕੇ ਹੋ ਚੁੱਕੇ ਜੀ ਤਿਆਰ ਖਾਣ ਵਾਸਤੇ, ਬਹੁਤ ਹੀ ਟੇਸਟੀ ਆ। ਤੁਸੀਂ ਵੀ ਆਪਣੇ ਘਰੇ ਬਣਾਓ ਤੇ ਆਪਣੇ ਬੱਚਿਆਂ ਨੂੰ ਖਵਾਓ। ਦੇਖੋ, ਐਨੇ ਭੁਰਭੁਰੇ, ਮੂੰਹ 'ਚ ਪਾਉਂਦੇ ਸਾਰ ਹੀ ਘੁਲ ਜਾਂਦੇ ਆ। ਮੇਰੇ ਬੱਚਿਆਂ ਨੇ ਖਾ ਕੇ ਇੰਨਾ ਆਨੰਦ ਲਿਆ ਨਾ ਕਿ ਬਹੁਤ ਹੀ ਕਹਿੰਦੇ, "ਮੰਮੀ, ਅੱਜ ਟੇਸਟੀ ਬਣੇ ਆ ਮਟਰ।" ਤੇ ਤੁਸੀਂ ਵੀ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਬਣਾ ਕੇ ਖਿਲਾਓ ਔਰ ਮੇਰੀ ਰੈਸਪੀ ਨੂੰ ਫੋਲੋ ਕਰਿਓ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਬਣਾਈ ਆ ਉਸ ਤਰ੍ਹਾਂ ਉਸ ਤਰ੍ਹਾਂ, ਔਰ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਮਟਰ ਕਿਵੇਂ ਦੇ ਬਣੇ ਆ। ਹਾਂਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੋ ਮੇਰੇ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਪਲੀਜ਼ ਮੈਨੂੰ ਸਬਸਕ੍ਰਾਈਬ ਕਰ ਲੈਣਾ, ਸਪੋਰਟ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।